ਸਤਿ ਸ਼੍ਰੀ ਅਕਾਲ ਜੀ, ਮੈਂ ਬਲਜਿੰਦਰ ਸਿੰਘ ਮਾਨ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ। ਅੱਜ ਇੱਕੀ ਫਰਵਰੀ ਦੋ ਹਜ਼ਾਰ ਪੱਚੀ ਹੋ ਚੁੱਕਿਆ ਹੈਗਾ ਤੇ ਟਾਈਮ ਕਰੀਬ ਪੌਣੇ ਅੱਠ ਦੇ ਹੋਣ ਜਾ ਰਹੇ ਨੇ। ਗੱਲਬਾਤ ਅੱਜ ਦੇ ਦਿਨ ਬਾਰੇ ਕਰਾਂਗੇ। ਅੱਜ ਦਾ ਦਿਨ ਆ ਜਿਹੜਾ ਬਹੁਤ ਖਾਸ ਹੈਗਾ ਤੇ ਆਉਂਦੇ ਦਿਨਾਂ ਦੇ ਮੌਸਮ ਦੀ ਅਪਡੇਟ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਇੱਕੀ ਫਰਵਰੀ ਦੋ ਹਜ਼ਾਰ ਪੱਚੀ ਤੇ ਅੱਜ ਤੋਂ ਸੱਤ ਸਾਲ ਪਹਿਲਾਂ, ਮਤਲਬ ਕਿ ਇੱਕੀ ਫਰਵਰੀ ਦੋ ਹਜ਼ਾਰ ਅਠਾਰਾਂ ਨੂੰ ਮੌਸਮ ਪੰਜਾਬ ਦਾ ਜਿਹੜਾ ਆਗਾਜ਼ ਹੋਇਆ ਸੀਗਾ। ਲਿਖਤੀ ਅਪਡੇਟ ਸ਼ੁਰੂ ਹੋਈ ਸੀ, ਪਹਿਲਾਂ ਇੰਗਲਿਸ਼ ਦੇ ਵਿੱਚ ਅਪਡੇਟ ਸ਼ੁਰੂ ਕੀਤੀ ਸੀ। ਉਸ ਤੋਂ ਬਾਅਦ ਹੌਲੀ ਹੌਲੀ ਜਿਵੇਂ ਲੋਕਾਂ ਦਾ ਪਿਆਰ ਮਿਲਣ ਲੱਗਿਆ ਤਾਂ ਉਹਨਾਂ ਨੇ ਕਿਹਾ ਵੀ ਪੰਜਾਬੀ ਵਿੱਚ ਸ਼ੁਰੂ ਕਰੋ, ਤਾਂ ਫਿਰ ਲਿਖਤੀ ਅਪਡੇਟ ਸੀ ਜਿਹੜੀ ਪੰਜਾਬੀ ਭਾਸ਼ਾ ਵਿੱਚ ਜਿਹੜੀ ਲਗਾਤਾਰ ਚੱਲਦੀ ਰਹੀ ਹੈ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਦੋ ਹਜ਼ਾਰ ਉੱਨੀ, ਵੀਹ, ਇੱਕੀ ਤੱਕ, ਜਿਹੜੀ ਆਪਾਂ ਪੰਜਾਬੀ ਭਾਸ਼ਾ ਦੇ ਵਿੱਚ ਲਿਖਤੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਹੇ ਹਾਂ। ਤੇ ਹੁਣ ਇਸ ਤੋਂ ਬਾਅਦ ਜਿਹੜਾ ਲਾਈਵ ਵਾਲਾ ਟ੍ਰੈਂਡ ਸ਼ੁਰੂ ਹੋਇਆ ਤੇ ਵੀਡੀਓ ਵਾਲਾ ਟ੍ਰੈਂਡ ਸ਼ੁਰੂ ਹੋਇਆ। ਸਮੇਂ ਦੇ ਹਿਸਾਬ ਨਾਲ ਅਪਡੇਟ ਹੋਣਾ ਵੀ ਬਣਦਾ ਗਾ, ਸਮੇਂ ਦੇ ਹਿਸਾਬ ਨਾਲ ਜਿਹੜਾ ਅਪਡੇਟ ਹੁੰਦਾ ਉਹੀ ਅੱਗੇ ਵੱਧਦਾ ਗਾ। ਜਿਵੇਂ ਜਿਵੇਂ ਵੀਡੀਓ ਦਾ ਜ਼ਮਾਨਾ ਹੈ ਤਾਂ ਆਪਾਂ ਵੀਡੀਓ ਤੇ ਵੀ ਜ਼ਰੀਏ ਵੀ ਜਿਹੜਾ ਲੋਕਾਂ ਦੇ ਅੱਗੇ ਮੌਸਮ ਦੀ ਜਾਣਕਾਰੀ ਰੱਖਣ ਲੱਗੇ। ਪਹਿਲਾਂ ਸ਼ੁਰੂ ਦੇ ਵਿੱਚ ਲਿਖਤੀ ਅਪਡੇਟ ਸ਼ੁਰੂ ਕੀਤੀ ਸੀ ਫਰਵਰੀ ਇੱਕੀ ਫਰਵਰੀ ਦੋ ਹਜ਼ਾਰ ਅਠਾਰਾਂ ਨੂੰ ਆਪਾਂ ਜਿਹੜਾ ਪੰਜਾਬੀ ਭਾਸ਼ਾ ਵਿੱਚ ਇਹ ਪੇਜ ਬਣਾਇਆ ਸੀ ਮੌਸਮ ਪੰਜਾਬ ਦਾ ਚੈਨਲ, ਜਿੱਥੇ ਲੋਕਾਂ ਵੱਲੋਂ ਭਰਵਾਂ ਹੁੰਗਾਰਾ ਮਿਲਿਆ ਤੇ ਹੌਲੀ ਹੌਲੀ ਆਪਾਂ ਅਪਡੇਟ ਜਿਹੜੀ ਲਗਾਤਾਰ ਕਰਨੀ ਸ਼ੁਰੂ ਕਰ ਦਿੱਤੀ ਸੀਗੀ। ਉਸ ਤੋਂ ਬਾਅਦ ਦੋ ਹਜ਼ਾਰ ਇੱਕੀ ਤੋਂ ਬਾਅਦ ਆਪਾਂ ਲਾਈਵ ਤੇ ਵੀਡੀਓ ਵਾਲਾ ਟ੍ਰੈਂਡ ਜਿਹੜਾ ਸ਼ੁਰੂ ਕੀਤਾ। ਸੋ ਇੱਕੀ ਫਰਵਰੀ ਦਾ ਦਿਨ ਇਸ ਲਈ ਵੀ ਖਾਸ ਆ, ਇੱਕ ਤਾਂ ਇੱਕ ਪੰਜਾਬ ਮੌਸਮ ਪੰਜਾਬ ਦਾ ਚੈਨਲ ਦਾ ਅੱਜ ਮੌਸਮ ਦਾ ਜਿਹੜਾ ਸਥਾਪਨਾ ਦਿਵਸ ਹੈਗਾ, ਤੇ ਦੂਜੀ ਖਾਸ ਗੱਲ ਇਹ ਆ ਵੀ ਅੱਜ ਇੱਕੀ ਫਰਵਰੀ ਨੂੰ ਜਿਹੜਾ ਅੰਤਰਰਾਸ਼ਟਰੀ ਜਿਹੜਾ ਮਾਂ ਬੋਲੀ ਦਿਵਸ ਵੀ ਅੱਜ ਮਨਾਇਆ ਜਾ ਰਿਹਾ ਹੈਗਾ। ਪੰਜਾਬੀ ਭਾਸ਼ਾ ਵਿੱਚ ਲਗਾਤਾਰ ਅਸੀਂ ਅਪਡੇਟ ਕਰਦੇ ਰਹਿੰਦੇ ਹਾਂ। ਸਰਲ ਤੇ ਸੌਖੀ ਭਾਸ਼ਾ ਦੇ ਵਿੱਚ ਜਿਹੜੀ ਤੁਹਾਡੀ ਆਪਣੀ ਮਾਂ ਬੋਲੀ ਹੈਗੀ, ਉਹਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਸਿੱਧੀ ਸਪਸ਼ਟ ਭਾਸ਼ਾ ਵਿੱਚ ਤੁਹਾਨੂੰ ਮੌਸਮ ਦੀ ਜਾਣਕਾਰੀ ਜਿਹੜੀ ਸਾਂਝੀ ਕੀਤੀ ਜਾਵੇ। ਤੇ ਦੂਜੀ ਗੱਲ, ਜਿਹੜਾ ਆਪਾਂ ਮੌਸਮ ਵਾਲਾ ਨਵਾਂ ਯੰਤਰ ਲਵਾਇਆ ਹੈਗਾ, ਉਹ ਹੈਗਾ ਲਾਈਟਨਿੰਗ ਰਡਾਰ, ਜਿਹੜਾ ਕਿ ਜਰਮਨ ਦੀ ਕੰਪਨੀ ਵੱਲੋਂ ਆਪਾਂ ਨੂੰ ਭੇਜਿਆ ਗਿਆ ਹੈਗਾ, ਜਿਹੜਾ ਹਲੇ ਕਿ ਟੈਸਟ ਸਿਗਨਲ ਤੇ ਹੈਗਾ, ਜਿਹਦਾ ਹਲੇ ਡਾਟਾ ਮਤਲਬ ਕਿ ਹਲੇ ਟੈਸਟ ਦੇ ਤੌਰ ਤੇ ਇਹਨੂੰ ਵਰਤਿਆ ਜਾ ਰਿਹਾ ਹੈਗਾ। ਲਗਾਤਾਰ ਇਹਦੀ ਜੇ ਟੈਸਟ ਕੰਪਲੀਟ ਹੁੰਦਾ, ਮਤਲਬ ਕਿ ਸਹੀ ਕੰਮ ਕਰਦਾ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਇਹਨੂੰ ਆਪਾਂ ਲਾਈਟ ਇੱਕ ਲਾਈਟਨਿੰਗ ਰਡਾਰ ਦੇ ਤੌਰ ਤੇ ਵਰਤਾਂਗੇ। ਇੱਕ ਸੌ ਪੰਜਾਹ ਕਿਲੋਮੀਟਰ ਦਾ ਏਰੀਆ ਜਿਹੜਾ ਇਹ ਕਵਰ ਕਰੂਗਾ, ਜਿੱਥੇ ਆਪਾਂ ਨੂੰ ਪਤਾ ਲੱਗੂ ਮੈਪ ਦੇ ਜ਼ਰੀਏ ਵੀ ਕਿਹੜੇ ਬੱਦਲ ਦੇ ਵਿੱਚ ਬਿਜਲੀ ਲਿਸ਼ਕ ਰਹੀ ਹੈ, ਕਿਹੜੇ ਬੱਦਲ ਦੇ ਵਿੱਚ ਬਿਜਲੀ, ਕਿੱਥੇ ਲਾਈਟਨਿੰਗ ਸਟ੍ਰਾਈਕ ਜਿਹੜੀ ਹੋ ਰਹੀ ਹੈ, ਕਿੱਥੇ ਅਸਮਾਨੀ ਬਿਜਲੀ ਜਿਹੜੀ ਡਿੱਗ ਰਹੀ ਹੈ, ਆਪਾਂ ਨੂੰ ਲਾਈਵ ਮੈਪ ਦੇ ਜ਼ਰੀਏ ਪਤਾ ਲੱਗੂਗਾ। ਸੋ ਮੌਸਮ ਪੰਜਾਬ ਦਾ ਚੈਨਲ ਤੇ ਤੁਹਾਡੇ ਸਪੋਰਟ ਸਦਕਾ ਜਾਂ ਮਤਲਬ ਕਿ ਰੱਬ ਦੀ ਮਿਹਰ ਸਦਕਾ ਕਹਿ ਸਕਦੇ ਹਾਂ ਕਿ ਐਡਾ ਵੱਡਾ ਜਿਹੜਾ ਸਿਸਟਮ ਆਪਾਂ ਲਾਉਣ ਦੇ ਵਿੱਚ ਕਾਮਯਾਬ ਹੋਏ ਹੈਗੇ। ਪਿਛਲੇ ਛੇ ਮਹੀਨਿਆਂ ਤੋਂ ਜਿਹੜਾ ਸੰਘਰਸ਼ ਚੱਲ ਰਿਹਾ ਸੀਗਾ, ਸੋ ਬੜੀ ਮੁਸ਼ੱਕਤ ਦੇ ਬਾਅਦ ਜਿਹੜਾ ਇਹ ਸਿਸਟਮ ਆਪਣੇ ਏਰੀਏ ਵਿੱਚ ਆਇਆ। ਪਹਿਲਾਂ ਇਹ ਜਿਹੜਾ ਲੁਧਿਆਣੇ ਲੱਗਿਆ ਹੋਇਆ ਸੀ, ਇਹ ਸਿਸਟਮ ਸੀ ਜਿਹੜਾ ਲਾਈਟਨਿੰਗ ਰਡਾਰ ਸੀਗਾ। ਲੁਧਿਆਣੇ ਤੋਂ ਇਹਨੂੰ ਆਪਾਂ ਪਿੰਡ ਬੱਲੋ ਦੇ ਵਿੱਚ, ਨੇੜੇ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਦੇ ਵਿੱਚ ਲੈ ਕੇ ਆਂਦਾ ਗਾ, ਕਿਉਂਕਿ ਲੁਧਿਆਣਾ ਇੱਕ ਵੱਡਾ ਸ਼ਹਿਰ ਹੈਗਾ, ਵੱਡੇ ਸ਼ਹਿਰ ਦੇ ਵਿੱਚ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਜਿਹੜੇ ਮੌਸਮ ਵਾਲੇ ਸੈਂਸਰ ਹੁੰਦੇ ਨੇ, ਸਹੀ ਕੰਮ ਨਹੀਂ ਕਰਦੇਗੇ, ਕਿਉਂਕਿ ਉੱਥੇ ਜਿਹੜੇ ਸ਼ੋਰ ਸ਼ਰਾਬੇ ਵਾਲਾ ਸ਼ਹਿਰ ਆ ਲੁਧਿਆਣਾ, ਬਹੁਤ ਵੱਡਾ ਸ਼ਹਿਰ ਹੈਗਾ ਤੇ ਉੱਥੇ ਜਿਹੜੇ ਟਾਵਰ ਵੀ ਬਹੁਤ ਜ਼ਿਆਦਾ ਨੇ, ਉਹਦਾ ਕਰਕੇ ਉੱਥੇ ਜਿਹੜੀ ਰੀਡਿੰਗ ਸਹੀ ਨਹੀਂ ਸੀ ਆਉਂਦੀ। ਛੇ ਮਹੀਨਿਆਂ ਤੋਂ ਸਾਡੀ ਕੰਪਨੀ ਨਾਲ ਗੱਲਬਾਤ ਚੱਲ ਰਹੀ ਸੀ ਕਿ ਸੋ ਕੰਪਨੀ ਨੇ ਅਖੀਰ ਜਿਹੜਾ ਛੇ ਮਹੀਨਿਆਂ ਬਾਅਦ ਆਪਾਂ ਨੂੰ ਜਿਹੜਾ ਲਾਈਟਨਿੰਗ ਰਡਾਰ ਦਿੱਤਾ ਹੈਗਾ ਤੇ ਇਹ ਆਪਣੇ ਕੋਲ ਹੁਣ ਟੈਸਟ ਸਿਗਨਲ ਤੇ ਚੱਲ ਰਿਹਾ ਵੀ ਜਲਦੀ ਇਹ ਜਿਹੜਾ ਅਫੀਸ਼ੀਅਲ ਤੌਰ ਤੇ ਜਿਹੜਾ ਆਪਾਂ ਡਾਟਾ ਜਿਹੜਾ ਲਾਂਚ ਕਰ ਸਕਦੇ ਹਾਂ, ਕਿ ਮਤਲਬ ਕਿ ਆਪਾਂ ਨੂੰ ਜਿਹੜਾ ਫ੍ਰੀ ਐਕਸੈਸ ਜਿਹੜਾ ਮੈਪ ਦਾ ਜਿਹੜਾ ਉਹ ਦੇਖਣ ਨੂੰ ਮਿਲ ਸਕਦਾ ਵੀ ਕਿੱਥੇ ਕਿੱਥੇ ਬਿਜਲੀ ਲਿਸ਼ਕ ਰਹੀ ਹੈ, ਕਿਹੜੇ ਬੱਦਲਾਂ 'ਚ ਬਿਜਲੀ ਲਿਸ਼ਕ ਰਹੀ ਹੈ, ਕਿੱਧਰ ਨੂੰ ਜਾ ਰਹੇ ਹੈ ਬੱਦਲ ਲਿਸ਼ਕਦੇ ਤੇ ਕਿੱਥੇ ਬਿਜਲੀ, ਅਸਮਾਨੀ ਬਿਜਲੀ ਆ, ਸੀਜੀ ਸਟ੍ਰਾਈਕ ਵਗੈਰਾ ਕਿੱਥੇ ਹੋ ਰਹੀ ਹੈਗੀ, ਕਿੱਥੇ ਅਸਮਾਨੀ ਬਿਜਲੀ ਡਿੱਗੀ ਹੈ, ਐਗਜ਼ੈਕਟ ਲੋਕੇਸ਼ਨ ਜਿਹੜੀ ਆਪਾਂ ਨੂੰ ਮੈਪ ਦੇ ਜ਼ਰੀਏ ਪਤਾ ਲੱਗੂਗੀ। ਸੋ ਇੱਕ ਵੱਡੀ ਉਪਲਬਧੀ ਹੈ Mosam Punjab Da ਚੈਨਲ ਅਤੇ ਤੁਹਾਡੇ ਸਾਥ ਸਦਕਾ ਹੀ ਇਹ ਸਾਰਾ ਸੰਭਵ ਹੋਇਆ, ਤੁਹਾਡੀ ਸਪੋਰਟ ਸਦਕਾ ਹੀ ਜਿਹੜਾ ਇਹ ਸਾਰਾ ਕੁਝ ਸੰਭਵ ਹੋਇਆਗਾ। ਸੋ ਅੱਗੇ ਦੀ ਗੱਲ ਕੀਤੀ ਆ, ਮੌਸਮ ਦੀ ਗੱਲ ਕੀਤੀ ਆ, ਤਾਂ ਪਿਛਲੇ ਬੀਤੇ ਦਿਨੀ ਪੰਜਾਬ ਦੇ ਕਈ ਖੇਤਰਾਂ ਵਿੱਚ ਹਲਕੇ ਦਰਮਿਆਨੇ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲੀਆਂ ਤੇ ਨਾਲ ਹੁੰਦੇ ਜਿਹੜੀ ਕਿਤੇ ਕਿਤੇ ਗੜੇਮਾਰੀ ਦੀਆਂ ਵੀ ਕਾਰਵਾਈਆਂ ਦੇਖਣ ਨੂੰ ਮਿਲੀਆਂ। ਬੀਤੀ ਕੱਲ ਪੰਜਾਬ, ਹਰਿਆਣਾ, ਰਾਜਸਥਾਨ ਦੇ ਬਹੁਤੇ ਖੇਤਰਾਂ ਵਿੱਚ ਜਿਹੜੀਆਂ ਤੇਜ਼ ਪੁਰੇ ਦੀਆਂ ਹਵਾਵਾਂ ਵੀ ਚੱਲਦੀਆਂ ਰਹੀਆਂ, ਜਿਹਦਾ ਕਰਕੇ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਸ਼ਾਮੀ ਪੰਜਾਬ ਦੇ ਕਈ ਖੇਤਰਾਂ ਵਿੱਚ ਮੀਂਹ ਗੜੇਮਾਰੀ ਦਾ ਅਸਰ ਜਿਹੜਾ ਫੇਰ ਤੋਂ ਦੇਖਣ ਨੂੰ ਮਿਲਿਆ। ਹਾਲਾਂਕਿ ਜਿਹੜਾ ਹੁਣ ਸਿਸਟਮ ਹੈਗਾ ਬਿਲਕੁਲ ਅੱਗੇ ਲੰਘ ਚੁੱਕਿਆ, ਮੌਸਮ ਜਿਹੜਾ ਖੁਸ਼ਕ ਹੋ ਚੁੱਕਿਆ ਗਾ, ਪਰ ਆਉਂਦੇ ਫਰਵਰੀ ਦੇ ਜਿਹੜੇ ਰਹਿੰਦੇ ਸੱਤ ਅੱਠ ਦਿਨ ਨੇ, ਇਹਨਾਂ ਵਿੱਚ ਬੱਦਲਵਾਈ ਦੀ ਆਉਣੀ ਜਾਣੀ ਇਸੇ ਤਰ੍ਹਾਂ ਬਰਕਰਾਰ ਰਹਿ ਸਕਦੀ ਹੈਗੀ, ਕਿਉਂਕਿ ਪੱਛਮੀ ਸਿਸਟਮ ਲਗਾਤਾਰ ਪਹਾੜੀ ਖੇਤਰਾਂ ਤੋਂ ਗੁਜ਼ਰਦੇ ਰਹੇ ਨੇ, ਜਿਹਦਾ ਕਰਕੇ ਬੱਦਲਵਾਈ ਦੀ ਆਵਾਜਾਈ ਪੰਜਾਬ ਦੇ ਅਸਮਾਨ ਤੋਂ ਲਗਾਤਾਰ ਬਣੀ ਰਹਿਣੀ ਆ। ਇੱਕ ਅੱਧਾ ਦਿਨ ਵਿੱਚ ਦੀ ਗੈਪ ਜ਼ਰੂਰ ਪੈ ਸਕਦਾ ਹੈਗਾ। ਹਾਂ, ਲੰਘਦੀ ਬੱਦਲਵਾਈ ਕਿਤੇ ਕਿਣਮਿਣ ਜਾਂ ਮਾੜੀ ਮੋਟਾ ਛਿੜਕਾ ਛਰਾਟਾ ਜਾਂ ਜ਼ਰੂਰ ਦੇ ਸਕਦੇ ਆ। ਲਗਭਗ ਅਗਲੇ ਤਿੰਨ ਚਾਰ ਦਿਨ ਜਾਂ ਚਾਰ ਪੰਜ ਦਿਨ ਮੌਸਮ ਜਿਹੜਾ ਜ਼ਿਆਦਾਤਰ ਖੁਸ਼ਕ ਹੀ ਰਹੂਗਾ। ਕੀ ਕਹਿਣਾ, ਕਿਤੇ ਦਸ ਪਰਸੈਂਟ ਖੇਤਰਾਂ ਵਿੱਚ ਕਿਤੇ ਕਿਣਮਿਣ ਹੋ ਜਾਵੇ, ਲਗਭਗ ਨੱਬੇ ਪਰਸੈਂਟ ਏਰੀਆ ਵਿੱਚ ਮੌਸਮ ਖੁਸ਼ਕ ਰਹੂਗਾ। ਜਿਹੜੇ ਕਿਸਾਨ ਵੀਰ ਪਾਣੀ ਲਾਉਣਾ ਚਾਹੁੰਦੇ ਨੇ ਕਣਕ ਨੂੰ, ਉਹ ਬੇਝਿਜਕ ਹੋ ਕੇ ਲਾ ਸਕਦੇ ਨੇ। ਪੱਚੀ ਛੱਬੀ ਪੱਚੀ ਤੋਂ ਜਿਹੜਾ ਹਵਾਵਾਂ ਖੜਨੀਆਂ ਸ਼ੁਰੂ ਹੋ ਜਾਣਗੀਆਂ, ਦਿਨ ਤੇ ਰਾਤਾਂ ਦਾ ਪਾਰਾ ਜਿਹੜਾ ਵਧਣਾ ਸ਼ੁਰੂ ਹੋ ਜਾਊਗਾ। ਹਾਲਾਂਕਿ ਅਗਲੇ ਤਿੰਨ ਚਾਰ ਦਿਨ ਦਿਨ ਜਿਹੜੇ ਸੁਹਾਵਣੇ ਰਹਿਣਗੇ, ਰਾਤਾਂ ਹਲਕੀਆਂ ਠੰਡੀਆਂ ਰਹਿ ਸਕਦੀਆਂ, ਕਿਉਂਕਿ ਪੱਛਮੀ ਸਿਸਟਮ ਲੰਘ ਕੇ ਹਟਿਆ, ਕਿਤੇ ਕਿਤੇ ਜਿਹੜੀ ਗੜੇਮਾਰੀ ਵੀ ਹੋਈ ਆ, ਉਹਦਾ ਕਰਕੇ ਰਾਤਾਂ ਦੀ ਜਿਹੜੀ ਹਲਕੀ ਜਿਹੀ ਠਾਰੀ ਆ ਉਹਦੀ ਵਾਪਸੀ ਜ਼ਰੂਰ ਹੋਈ ਹੈ ਤੇ ਅਗਲੇ ਤਿੰਨ ਚਾਰ ਦਿਨ ਹੀ ਤਿੰਨ ਚਾਰ ਦਿਨ ਜਿਹੜੀਆਂ ਹਲਕੀ ਜਿਹੀ ਠਾਰੀ ਆ ਜਿਹੜੀ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਥੋੜੇ ਬਹੁਤ ਖੇਤਰਾਂ ਵਿੱਚ, ਉੱਤਰੀ ਰਾਜਸਥਾਨ ਦੇ ਵਿੱਚ ਵੀ ਜਿਹੜੀ ਹਲਕੀ ਜਿਹੀ ਠਾਰੀ ਬਣੀ ਰਹਿਣੀ ਆ ਰਾਤਾਂ ਦੀ। ਹਾਲਾਂਕਿ ਜ਼ਿਆਦਾ ਠੰਡ ਦੀ ਸੰਭਾਵਨਾ ਨਹੀਂ ਜਾਪ ਰਹੇਗੀ। ਬਾਕੀ ਛੱਬੀ ਫਰਵਰੀ ਤੋਂ ਜਿਹੜਾ ਪੁਰੇ ਦੀ ਵਾਪਸੀ ਹੋਊਗੀ, ਕਿਉਂਕਿ ਛੱਬੀ ਨੂੰ ਇੱਕ ਪੱਛਮੀ ਸਿਸਟਮ ਜਾਂ ਪੱਚੀ ਤੇ ਛੱਬੀ ਨੂੰ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਆ, ਪਰ ਅੱਸੀ ਪਰਸੈਂਟ ਖੇਤਰਾਂ ਵਿੱਚ ਪੱਚੀ ਤੇ ਛੱਬੀ ਨੂੰ ਮੌਸਮ ਖੁਸ਼ਕ ਹੀ ਰਹੂਗਾ। ਨਿੱਕਾ ਜਿਹਾ ਸਿਸਟਮ ਜਿਹੜਾ ਕਿਤੇ ਕਿਤੇ ਨਿੱਕੀਆਂ ਮੋਟੀਆਂ ਕਾਰਵਾਈਆਂ ਜਿਹੜੀਆਂ ਪੱਚੀ ਛੱਬੀ ਫਰਵਰੀ ਨੂੰ ਦੇਖਣ ਨੂੰ ਮਿਲ ਸਕਦੀਆਂ ਨੇ। ਉਸ ਤੋਂ ਬਾਅਦ ਸਤਾਈ ਤੇ ਅਠਾਈ ਫਰਵਰੀ ਨੂੰ ਇੱਕ ਦਰਮਿਆਨੇ ਜਿਹੇ ਦਰਜੇ ਦਾ ਪੱਛਮੀ ਸਿਸਟਮ ਆ ਸਕਦਾ ਹੈਗਾ, ਜਿਹੜਾ ਪੰਜਾਬ ਦੇ ਕਈ ਖੇਤਰਾਂ 'ਚ ਗਰਜ ਚਮਕ ਨਾਲ ਮੁੜ ਤੋਂ ਹਲਕੇ ਦਰਮਿਆਨੀ ਮੀਂਹ ਦੀਆਂ ਕਾਰਵਾਈਆਂ ਦੇ ਸਕਦਾ ਹੈਗਾ। ਲਗਭਗ ਛੱਬੀ, ਸਤਾਈ, ਅਠਾਈ ਨੂੰ ਪੰਜਾਬ ਦੇ ਵਿੱਚ ਇੱਕ ਵਾਰੀ ਫੇਰ ਤੇਜ਼ ਪੁਰੇ ਦੀਆਂ ਹਵਾਵਾਂ ਚੱਲਦੀਆਂ ਦਿਖਾਈ ਦੇ ਸਕਦੀਆਂ ਨੇ, ਜਿਹਦੇ ਕਾਰਨ ਪੰਜਾਬ ਦੇ ਕਈ ਖੇਤਰਾਂ ਵਿੱਚ ਹਾਈ ਕੈਪ ਇੰਡੈਕਸ ਵਧੂਗਾ, ਜਿਹਦਾ ਕਰਕੇ ਪੰਜਾਬ ਦੇ ਵਿੱਚ ਇੱਕ ਦੋ ਵਾਰ ਜਾਂ ਤਾਂ ਸਤਾਈ ਨੂੰ ਜਾਂ ਅਠਾਈ ਨੂੰ ਇੱਕ ਵਾਰੀ ਵੱਧ ਕੇ ਜੇ ਹਲਚਲ ਹੋ ਸਕਦੀ ਹੈ। ਜੇ ਤਾਂ ਸਤਾਈ ਨੂੰ ਹੋਗੀ, ਫਿਰ ਤਾਂ ਅਠਾਈ ਨੂੰ ਘੱਟ ਸੰਭਾਵਨਾ ਰਹੂਗੀ। ਜੇ ਸਤਾਈ ਨੂੰ ਘੱਟ ਹੋਈ ਤਾਂ ਅਠਾਈ ਨੂੰ, ਜਿਹੜੀ ਅਠਾਈ ਫਰਵਰੀ ਨੂੰ ਕਈ ਖੇਤਰਾਂ 'ਚ ਹਲਕੇ ਦਰਮਿਆਨੀ ਮੀਂਹ ਦੀ ਸੰਭਾਵਨਾ ਰਹੂ ਤੇ ਕਈ ਖੇਤਰਾਂ 'ਚ ਗਰਜ ਚਮਕ ਦੀ ਵੀ ਸੰਭਾਵਨਾ ਬਣ ਸਕਦੀ ਆ। ਮੀਂਹ ਹਲਕਾ ਦਰਮਿਆਨਾ ਹੋਊਗਾ, ਸੋ ਕਿਸਾਨ ਵੀਰਾਂ ਨੂੰ ਡਰਨ ਦੀ ਲੋੜ ਨਹੀਂ ਹੈਗੀ। ਜਿਹੜੇ ਕਿਸਾਨ ਵੀਰ ਕਣਕਾਂ ਨੂੰ, ਫਸਲਾਂ ਨੂੰ ਪਾਣੀ ਲਾਉਣਾ ਚਾਹੁੰਦੇ ਆ, ਸਰੋਂ ਦੀ ਫਸਲ ਆ ਚਾਹੇ ਕਣਕ ਦੀ ਆ, ਕੋਈ ਵੀ ਫਸਲ ਹੈਗੀ, ਉਹਨੂੰ ਪਾਣੀ ਲਾ ਸਕਦੇ ਆ, ਕਿਉਂਕਿ ਆਉਂਦੇ ਦਿਨਾਂ ਵਿੱਚ ਦਿਨਾਂ ਵਿੱਚ ਹਲਕੀ ਜਿਹੀ ਗਰਮਾਹਟ ਉਸੇ ਤਰ੍ਹਾਂ ਬਰਕਰਾਰ ਰਹਿ ਸਕਦੀ ਹੈਗੀ। ਸੋ ਕਿਸਾਨ ਵੀਰਾਂ ਨੂੰ ਪਾਣੀ ਜਿਹੜਾ ਕਣਕਾਂ ਨੂੰ ਦੇਣਾ ਚਾਹੀਦਾ ਹੈਗਾ, ਕੋਈ ਘੋਲ ਨਹੀਂ ਕਰਨੀ ਚਾਹੀਦੀ, ਕਿਉਂਕਿ ਮੀਂਹ ਪਿਛਲਾ ਵੀ ਹਲਕਾ ਦਰਮਿਆਨਾ ਸੀ, ਇੰਨੇ ਕੁ ਮੀਂਹ ਨਾਲ ਕਣਕਾਂ ਦਾ ਪਾਣੀ ਹੈ ਜਿਹੜਾ ਪੂਰਾ ਨਹੀਂ ਹੁੰਦਾਗਾ। ਸੋ ਆਉਂਦੇ ਦਿਨਾਂ ਵਿੱਚ ਮੌਸਮ ਅਗਲੇ ਚਾਰ ਪੰਜ ਦਿਨ ਜਿਹੜਾ ਖੁਸ਼ਕ ਰਹਿ ਸਕਦਾ। ਉਸ ਤੋਂ ਬਾਅਦ ਛੱਬੀ ਨੂੰ ਕਿਤੇ ਕਿਤੇ ਗਰਜ ਚਮਕ ਹੋ ਸਕਦੀ ਹੈ, ਹੋ ਸਕਦਾ ਕਿਤੇ ਪੱਚੀ ਨੂੰ ਵੀ ਹੋਵੇ, ਪਰ ਛੱਬੀ ਫਰਵਰੀ ਨੂੰ ਕਿਤੇ ਕਿਤੇ ਗਰਜ ਚਮਕ ਹੋ ਸਕਦੀ ਹੈ। ਉਸ ਤੋਂ ਬਾਅਦ ਜਿਹੜਾ ਸਤਾਈ ਅਠਾਈ ਨੂੰ ਕੁਝ ਕੁ ਖੇਤਰਾਂ ਦੇ ਵਿੱਚ ਜਾਂ ਕਈ ਖੇਤਰਾਂ ਦੇ ਵਿੱਚ ਕਦੀ ਵਾਰੀ ਗਰਜ ਚਮਕ ਨਾਲ ਮੀਂਹ ਦੀ ਝੱਟ, ਜਿਹੜੀ ਹਲਕੇ ਦਰਮਿਆਨੀ ਮੀਂਹ ਦੀ ਝੱਟ ਲੱਗ ਸਕਦੀ ਹੈਗੀ, ਪੰਜਾਬ ਵਿੱਚ ਵੀ ਤੇ ਹਰਿਆਣੇ ਵਿੱਚ ਵੀ, ਉੱਤਰੀ ਰਾਜਸਥਾਨ ਦੇ ਵਿੱਚ ਵੀ ਇਦਾਂ ਦੀ ਸੰਭਾਵਨਾ ਜਿਹੜੀ ਜਾਪ ਰਹੀ ਹੈਗੀ। ਸੋ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਅੱਜ ਵਧਾਈਆਂ ਦਿੱਤੀਆਂ ਆਪਾਂ ਨੂੰ ਨਵੇਂ ਯੰਤਰ ਦੀਆਂ ਤੇ ਮੌਸਮ ਪੰਜਾਬ ਦਾ ਚੈਨਲ ਦੇ ਸਥਾਪਨਾ ਦਿਵਸ ਦੀਆਂ। ਤੁਹਾਡੀ ਸਪੋਰਟ ਸਦਕਾ ਹੀ ਇੱਥੋਂ ਤੱਕ ਪਹੁੰਚੇ ਆਂਗੇ। ਤੁਹਾਡੇ ਹੌ ਮਤਲਬ ਕਿ ਜੋ ਵੀ ਤੁਸੀਂ ਪੋਜ਼ਿਟਿਵ ਕਮੈਂਟ ਕਰਦੇ ਹੋ, ਉਹਦੇ ਨਾਲ ਸਾਨੂੰ ਹੌਸਲਾ ਮਿਲਦਾਗਾ। ਇਸ ਪੇਜ ਤੋਂ ਸਾਨੂੰ ਕਿਸੇ ਵੀ ਤਰ੍ਹਾਂ ਦੀ ਕਮਾਈ ਨਹੀਂ ਹੈਗੀ ਗੀ, ਬਸ ਅਸੀਂ ਸ਼ੌਂਕ ਵਜੋਂ ਲੱਗੇ ਹੋਏ ਆਂ ਵੀ ਆਪਾਂ ਵੱਡੇ ਤੋਂ ਵੱਡੇ ਜਿਹੜੇ ਮੌਸਮ ਵਾਲੇ ਯੰਤਰ ਨੇ ਉਹ ਲੈ ਕੇ ਆਈਏ, ਜਿਨ੍ਹਾਂ ਨਾਲ ਆਪਾਂ ਦੀ ਜਿਹੜੀ ਮੌਸਮ ਦੀ ਜਾਣਕਾਰੀ ਹੈ ਜਿਹੜੀ ਹੋਰ ਸਟੀਕ ਹੋਵੇ, ਮਤਲਬ ਕਿ ਜਿਹੜੀ ਅਪਡੇਟ ਦਿੰਨੇ ਆ ਅਸੀਂ, ਆਬਜ਼ਰਵੇਟਰੀ ਸਿਸਟਮ ਲਾਏ ਨੇ, ਜਿਨ੍ਹਾਂ ਦਾ ਕਰਕੇ ਆਪਾਂ ਨੂੰ ਮੌਸਮ ਦੀ ਅਪਡੇਟ ਕਰਨ ਵਿੱਚ, ਮੌਸਮ ਦਾ ਅਨੁਮਾਨ ਲਾਉਣ ਵਿੱਚ ਜਿਹੜੀ ਹੋਰ ਸਹਾਇਤਾ ਮਿਲਦੀ ਹੈਗੀ। ਆਉਣ ਵਾਲੇ ਸਮੇਂ ਦੇ ਵਿੱਚ ਕੋਸ਼ਿਸ਼ ਰਹੂਗੀ ਪੰਜਾਬ ਦੇ ਵਿੱਚ ਹੋਰ ਜਿੱਥੇ ਵੈਦਰ ਸਟੇਸ਼ਨ ਨਹੀਂ ਲੱਗੇ ਹੋ, ਜਿੱਥੇ ਸਰਕਾਰੀ ਏਜੰਸੀ ਆਈਐਮਡੀ ਦੇ ਵੈਦਰ ਸਟੇਸ਼ਨ ਖਰਾਬ ਹੋ ਚੁੱਕੇ ਹੈਗੇ, ਜਿੱਦਾਂ ਕਿ ਮਾਨਸਾ ਹੋ ਗਿਆ ਜਾਂ ਮੁਕਤਸਰ ਏਰੀਆ ਹੋ ਗਿਆ ਜਾਂ ਸੰਗਰੂਰ ਏਰੀਆ ਹੋ ਗਿਆ, ਜਿੱਥੇ ਵੈਦਰ ਸਟੇਸ਼ਨ ਕੰਮ ਨਹੀਂ ਕਰ ਰਹੇ। ਕਈ ਵਾਰ ਤੁਸੀਂ ਕਹਿ ਦਿੰਦੇ ਹੋ ਕਿ ਸਾਡੇ ਏਰੀਆ ਦਾ ਤੁਸੀਂ ਡਾਟਾ ਨਹੀਂ ਦੱਸਿਆ ਵੀ ਕਿੰਨਾ ਟੈਂਪਰੇਚਰ ਰਿਹਾ, ਕਿੱਥੇ ਕਿੰਨਾ ਮੀਂਹ ਪਿਆ। ਉਹ ਇਸ ਕਰਕੇ ਨਹੀਂ ਦੱਸ ਹੁੰਦਾ ਕਿਉਂਕਿ ਉੱਥੇ ਜਿਹੜੇ ਸਰਕਾਰੀ ਏਜੰਸੀ ਦੇ ਵੈਦਰ ਸਟੇਸ਼ਨ ਨੇ ਉਹ ਖਰਾਬ ਹੋ ਚੁੱਕੇ ਨੇ ਜਾਂ ਤਿੰਨ ਚਾਰ ਸਾਲਾਂ ਤੋਂ ਉਹਨਾਂ ਦੀ ਰਿਪੇਅਰ ਨਹੀਂ ਹੋਈਗੀ। ਤਾਂ ਕੋਸ਼ਿਸ਼ ਰਹੂਗੀ ਹੁਣ ਵੀ ਉਹਨਾਂ ਖੇਤਰਾਂ ਵਿੱਚ ਵੀ ਵੈਦਰ ਸਟੇਸ਼ਨ ਆ ਜਿਹੜੇ ਸਥਾਪਿਤ ਕੀਤੇ ਜਾਣ। ਬਾਕੀ ਜੁੜੇ ਰਹੋ ਅਗੇਤੀ ਜਾਣਕਾਰੀ ਲਈ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਬਹੁਤ ਬਹੁਤ ਸ਼ੁਕਰੀਆ ਜੁੜਨ ਲਈ, ਧੰਨਵਾਦ।